ਇਦਾਂ ਕਿ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ ਆ। ਪ੍ਰਧਾਨ ਮੰਤਰੀ Modi ਦੀ ਅਗਵਾਈ ਹੇਠਾਂ ਜਿਹੜੀ ਭਾਜਪਾ ਸਰਕਾਰ ਹੈ ਜਾਂ ਭਾਜਪਾ ਦੀ ਗੱਠਜੋੜ ਵਾਲੀ ਸਰਕਾਰ ਹੈ, ਲੱਗਦਾ ਇਦਾਂ ਕਿ ਉਹ ਡੋਨਲਡ Trump ਦਾ ਜਿਹੜੇ ਡੋਨਲਡ Trump ਦੇ ਹੁਣਾਂ ਵੱਲ- ਹੁਣਾਂ ਵੱਲੋਂ ਬਾਰ-ਬਾਰ ਜਿਹੜੇ ਦਾਅਵੇ ਕੀਤੇ ਜਾ ਰਹੇ ਸੀਗੇ ਕਿ ਭਾਰਤ ਪਾਕਿਸਤਾਨ ਜੰਗ ਉਹਨਾਂ ਨੇ ਰੁਕਵਾਈ ਆ, ਸ਼ਾਇਦ Modi ਸਾਹਿਬ ਇਸ ਗੱਲ ਦਾ ਜਵਾਬ ਇਸੇ ਕਰਕੇ ਨਹੀਂ ਸੀ ਦੇ ਰਹੇ, ਉਹਨਾਂ ਨੂੰ ਇਸ ਚੀਜ਼ ਦਾ ਡਰ ਸੀ ਵੀ ਕਿਤੇ Trump ਹੁਣੀ ਟੈਰਿਫਾਂ ਵਾਲਾ ਕੰਮ ਸਾਡੇ ਵੱਲੋਂ ਬਿਨਾਂ ਲੈ ਤੁਰਨ, ਜਿਸ ਤਰੀਕੇ ਨਾਲ ਕੈਨੇਡਾ, ਮੈਕਸੀਕੋ ਵੱਲੋਂ ਹੋ ਤੁਰੇ ਸੀ। ਤੇ ਪਰ ਕੈਨੇਡਾ ਵਾਲਿਆਂ ਨੇ ਵੀ ਤਕੜਾ ਜਵਾਬ ਦਿੱਤਾ, ਮੈਕਸੀਕੋ ਵਾਲਿਆਂ ਨੇ ਵੀ ਤਕੜਾ ਜਵਾਬ ਦਿੱਤਾ। ਉਸ ਦਿਨ ਮੈਂ ਗੱਲ ਤੁਹਾਡੇ ਨਾਲ ਕੀਤੀ ਸੀ ਕਿ ਜ਼ੈਲੈਂਸਕੀ ਵੀ ਅੜ ਗਿਆ ਭਾਈ ਓਵਲ ਆਫਿਸ ਦੇ ਮੂਹਰੇ, ਓਵਲ ਆਫਿਸ ਦੇ ਅੰਦਰ ਉਹਨੇ ਵੀ ਜਿਗਰਾ ਦਿਖਾ ਲਿਆ ਵੀ ਆ ਭਾਈ ਦੇਖਦੇ ਆ ਜੇ ਤੂੰ ਇਦਾਂ ਵੀ ਸਾਡੀ ਅ, ਜਿਹੜਾ ਜ਼ੈਲੈਂਸਕੀ ਨੇ ਵਾਈਸ ਪ੍ਰੈਜ਼ੀਡੈਂਟ ਦੇ ਨਾਲ ਵੀ ਪੂਰਾ ਆਡਾ ਲਿਆ, ਡੋਨਲਡ Trump ਦੇ ਨਾਲ ਵੀ ਪੂਰਾ ਆਡਾ ਲਿਆ। ਹਾਲਾਂਕਿ ਜਿਹੜੀਆਂ ਵੱਡੀਆਂ ਤਾਕਤਾਂ ਨੇ, ਨਾ ਤਾਂ ਇੱਥੇ ਯੂਕੇ ਦੇ ਸਰ ਕੀਅਰ ਸਟਾਰਮਰ ਆ ਪ੍ਰਧਾਨ ਮੰਤਰੀ, ਉਹ ਵੀ ਕੋਈ ਖਾਸ ਨਹੀਂ ਬੋਲਦੇ ਇਹਨਾਂ ਦੇ ਸਾਹਮਣੇ। ਉਹਨਾਂ ਦੇ ਬੈਠੇ ਤੇ ਬਿਨਾਂ ਕਿਸੇ ਗੱਲ ਤੋਂ ਜਿਹੜਾ ਇੱਥੇ ਸਾਡੇ ਲੰਡਨ ਦਾ ਮੇਅਰ ਆ ਸਦੀਕ ਖਾਨ, ਤਿੰਨ ਵਾਰੀ ਲੋਕਾਂ ਨੇ ਉਹਨੂੰ ਚੁਣਿਆ, ਚੁਣੇ ਹੋਏ ਲੋਕ ਅ, ਉਸ ਜਿਹੜਾ ਸਦੀਕ ਖਾਨ ਦੀ ਬਿਨਾਂ ਗੱਲੋਂ ਕਹਿ ਲਓ ਕਿ ਇੱਕ ਤਰੀਕੇ ਨਾਲ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਅ, ਡੋਨਲਡ Trump ਨੇ। ਸੋ ਪਰ ਹੁਣ Modi ਸਾਹਿਬ ਡੋਨਲਡ Trump ਦੇ ਅੱਗੇ ਅੜਦੇ ਨੇ, ਭਾਜਪਾ ਡੋਨਲਡ Trump ਦੇ ਅੱਗੇ ਸਟੈਂਡ ਲੈ ਪਾਉਂਦੀ ਆ ਜਾਂ ਨਹੀਂ ਪਾਉਂਦੀ, ਇਹ ਇਸ ਸਮੇਂ ਦਾ ਸਭ ਤੋਂ ਵੱਡਾ ਸਵਾਲ ਹੈ। ਅ, ਕਾਂਗਰਸ ਨੇ ਆਲਰੇਡੀ ਇਹ ਕਹਿਤਾ ਕਿ ਭਾਈ ਵੀ ਹਾਊਡੀ Modi ਤੇ ਅਬ ਕੀ ਬਾਰ Trump ਸਰਕਾਰ ਦਾ ਜਿਹੜਾ ਨਤੀਜਾ ਇਹ ਨਿਕਲਿਆ ਕਿ ਡੋਨਲਡ Trump ਨੇ ਪੱਚੀ ਪ੍ਰਤੀਸ਼ਤ Tarrif ਜਿਹੜੇ ਆ, ਪੱਚੀ ਪ੍ਰਤੀਸ਼ਤ Tarrif India ਦੇ ਉੱਤੇ ਲਾਤਾ। India ਦੀਆਂ ਜਿਹੜੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਜਾਣਗੀਆਂ, ਪੱਚੀ ਪ੍ਰਤੀਸ਼ਤ ਉਹਦੇ ਉੱਤੇ Tax ਲੱਗੂਗਾ। ਹੋਰ ਗੱਲ, ਜਿਹੜਾ India Russia ਦੇ ਕੋਲੋਂ ਚੀਜ਼ਾਂ ਖਰੀਦਦਾ, ਆਇਲ ਖਰੀਦਦਾ, ਐਨਰਜੀ ਖਰੀਦਦਾ, ਉਹਦਾ ਜੁਰਮਾਨਾ India ਨੂੰ ਪੇ ਕਰਨਾ ਪਊਗਾ। ਜਿੱਦਾਂ ਉਹ ਆਪਣੇ ਸਕੂਲਾਂ 'ਚ ਨਹੀਂ ਸੀ ਹੁੰਦਾ ਵੀ ਉਹ ਤੁਸੀਂ ਸ਼ਰਾਰਤੀ ਬੱਚੇ ਹੋ ਜਿਹੜੇ ਭਾਈ ਜੁਰਮਾਨਾ ਲੱਗਣਾ ਹੁਣ ਇਹਦੇ ਤੇ। ਹੁਣ ਉਹ Trump ਕਹਿੰਦਾ ਵੀ ਜੁਰਮਾਨਾ ਵੀ ਦੇਣਾ ਪੈਣਾ India ਨੂੰ। ਅ, ਇਹਨਾਂ ਵੇ ਇੱਕ ਤਰੀਕੇ ਨਾਲ ਇੱਕ ਕੰਟਰੀ ਦੇ ਲਈ, ਖਾਸ ਕਰਕੇ India ਵਰਗੀ ਕੰਟਰੀ ਜਿਹੜੀ ਕਿ ਆਪਣੇ ਆਪ ਨੂੰ Modi ਸਾਹਿਬ ਤਾਂ ਵਿਸ਼ਵ ਗੁਰੂ ਕਹਿੰਦੇ ਨੇ, ਪਰ ਡੈਫੀਨਿਟਲੀ ਨੋ ਡਾਊਟ India ਇੱਕ ਬਹੁਤ ਵੱਡਾ ਮੁਲਕ ਆ, ਅ, ਅ, ਜਿਹੜਾ ਸਭ ਤੋਂ ਵੱਡੀ ਡੈਮੋਕ੍ਰੈਟਿਕਲੀ ਜੇਕਰ ਆਪਾਂ ਦੇਖੀਏ ਇਲੈਕਟਿਡ ਲੀਡਰਾਂ ਦੇ ਤੌਰ ਤੇ ਤਾਂ Modi ਸਾਹਿਬ ਸਭ ਤੋਂ ਵੱਡੇ ਨੇ, ਕਿਉਂਕਿ ਸਭ ਤੋਂ ਵੱਡੀ ਆਬਾਦੀ ਆ ਸਾਡੀ ਜਿਹੜੀ ਵੋਟਾਂ ਦੇ ਜ਼ਰੀਏ ਆਪਣੀ ਸਰਕਾਰ ਚੁਣਦੀ ਆ। ਇਸੇ ਤਰੀਕੇ ਨਾਲ ਸਾਡੀ ਅਰਥ ਵਿਵਸਥਾ ਬਹੁਤ ਵੱਡੀ ਹੋ ਰਹੀ ਆ, ਤਗੜੀਆਂ ਅਰਥ ਵਿਵਸਥਾਵਾਂ ਦੇ ਵਿੱਚ ਆ ਰਹੀ ਆ। ਹਾਲਾਂਕਿ ਅਰਥ ਵਿਵਸਥਾ ਜ਼ਰੂਰ ਵੱਡੀ ਹੋ ਰਹੀ ਆ, ਲੋਕਾਂ ਦਾ ਜੀਵਨ ਪੱਧਰ ਨਹੀਂ ਸੁਧਰ ਰਿਹਾ, ਕਿਉਂਕਿ ਪਰ ਕੈਪੀਟਾ ਇਨਕਮ ਜਿਹੜੀ ਲੋਕਾਂ ਦੀ ਉਹ ਬਹੁਤ ਹੇਠਾਂ ਆ ਹਜੇ ਵੀ। ਅਰਥ ਵਿਵਸਥਾ ਜ਼ਰੂਰ ਵੱਡੀ ਹੋ ਰਹੀ ਆ। ਸੋ ਅ, ਅ, ਪਰ ਜੇਕਰ ਆਪਾਂ ਦੇਖੀਏ, ਸੋ ਇਸ ਕਰਕੇ ਜਦੋਂ ਇਹ Russia ਵਾਲੀ ਗੱਲ ਤੇ ਇਹਨਾਂ ਨੇ ਜੁਰਮਾਨਾ India ਦੇ ਉੱਤੇ ਲਾਉਂਦਾ, ਅ, ਡੋਨਲਡ Trump ਲਾਉਂਦਾ, ਅਮਰੀਕਾ ਲਾਉਂਦਾ, ਸੋ ਇਹ ਇੱਕ ਤਰੀਕੇ ਨਾਲ ਥੋੜਾ ਜਿਹਾ ਹਿਊਮਿਲੇਟਿੰਗ ਜਿਹੀ ਗੱਲ ਵੀ ਲੱਗਦੀ ਆ ਨਾ ਕਿ ਮੈਂ ਤੁਹਾਡੇ ਤੇ ਜੁਰਮਾਨਾ ਵੀ ਲਾ ਰਿਹਾ ਤੇ ਵੀ ਕਿਉਂਕਿ ਤੁਸੀਂ Russia ਤੋਂ ਜਿਹੜਾ ਤੇਲ ਖਰੀਦਦੇ ਹੋ, ਅ, Russia ਤੋਂ ਤੁਸੀਂ ਸਮਾਨ ਖਰੀਦਦੇ ਹੋ, ਇਸ ਕਰਕੇ ਜੁਰਮਾਨਾ ਵੀ ਤੁਹਾਨੂੰ ਦੇਣਾ ਪੈਣਾ। ਸੋ ਇਹ ਅ, ਹੁਣ ਇਹ ਇੱਥੇ ਜਿਹੜੇ ਜੈ ਸ਼ੰਕਰ ਸਾਹਿਬ ਆ, ਜਿਨ੍ਹਾਂ ਦੀ ਫੋਰਨ ਪਾਲਿਸੀ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ, ਉਹਨਾਂ ਦਾ ਵੀ ਜਿਗਰਾ ਪਰਖਿਆ ਜਾਣਾ। ਹੁਣ ਜੈ ਸ਼ੰਕਰ ਸਾਹਿਬ ਉਹਨਾਂ ਦੀਆਂ ਸਪੀਚਾਂ ਕਿਹੜੀਆਂ ਵਾਇਰਲ ਹੋਈਆਂ ਸਭ ਤੋਂ ਜ਼ਿਆਦਾ? ਉਹਨਾਂ ਦੀ ਇੱਕ Speech ਜਾਂ ਇੱਕ ਇੰਟਰਵਿਊ ਜਿਹੜੀ ਵਾਇਰਲ ਹੋਈ ਹੈ, ਜਿੱਥੇ ਉਹ ਕੋਈ ਕਿਸੇ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਯਾਰ ਤੁਸੀਂ ਬਈ ਤੁਸੀਂ ਵੈਸਟ ਦੇ ਨਾਲ ਨਹੀਂ ਖੜੇ, ਯੂਰਪ ਦੇ ਨਾਲ ਨਹੀਂ ਖੜੇ, ਤੁਸੀਂ ਤਾਂ Russia ਦੇ ਕੋਲੋਂ ਚੀਜ਼ਾਂ ਬਾਏ ਕਰੀ ਜਾਂਦੇ ਹੋ, ਤੇਲ ਲਈ ਜਾਂਦੇ ਹੋ ਉਹਨਾਂ ਤੋਂ। ਤੇ ਜੈ ਸ਼ੰਕਰ ਵੈਰੀ ਰਾਈਟਲੀ, ਮੈਂ ਗਲਤ ਨਹੀਂ ਕਹਿੰਦਾ, ਜੈ ਸ਼ੰਕਰ ਉਹਨਾਂ ਨੇ ਬਹੁਤ ਸਹੀ ਗੱਲ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਬਈ ਇਹ ਯੂਰਪ ਨੂੰ ਨਾ ਇਸ ਫੀਨੋਮੀਨਾ ਚੋਂ ਨਿਕਲਣਾ ਪੈਣਾ, ਬਈ ਯੂਰਪ ਦੀਆਂ ਪ੍ਰੋਬਲਮਾਂ ਦੁਨੀਆ ਦੀਆਂ ਪ੍ਰੋਬਲਮਾਂ ਆ, ਦੁਨੀਆ ਦੀਆਂ ਪ੍ਰੋਬਲਮਾਂ ਯੂਰਪ ਦੀਆਂ ਨਹੀਂ ਹੈਗੀਆਂ। ਵੀ ਤੁਸੀਂ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਤੇ ਅਸੀਂ ਸਾਡੇ ਮੁਲਕ ਦੇ ਲੋਕਾਂ ਨੂੰ ਜਿੱਥੋਂ ਸਸਤਾ ਤੇਲ ਮਿਲਦਾ, ਅਸੀਂ ਕਿਉਂ ਨਾ Russia ਤੋਂ ਲਈਏ? ਪਰ ਕੀ ਹੁਣ India ਇਸੇ ਸਟੈਂਡ ਤੇ ਕਾਇਮ ਰਹੂਗਾ ਜਦੋਂ ਅਮਰੀਕਾ ਨੇ ਜਿਹੜਾ ਥੋੜਾ ਕਹਿ ਲਓ ਕਿ ਚੂੜੀ ਕੱਸਣੀ ਸ਼ੁਰੂ ਕੀਤੀ ਆ? ਹੁਣ ਇਹ ਜਿਹੜਾ ਸ਼ਾਮ ਦੀ, ਰਾਤ ਦੀ ਹੀ ਇਹ ਤਾਜ਼ਾ ਖਬਰ ਹੈ ਦੇਸ਼, ਜਿਹੜਾ ਬਹੁਤ ਅਰਲੀ ਮੈਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ। So let's see Indian government ਦਾ ਇਹਦੇ ਤੇ ਹਜੇ ਤੱਕ ਦਾ ਜਿਹੜਾ ਰਿਸਪੌਂਸ, ਜਦੋਂ ਮੈਂ ਰਿਕਾਰਡਿੰਗ ਕਰ ਰਿਹਾ ਉਸ ਸਮੇਂ ਤੱਕ ਦਾ ਰਿਸਪੌਂਸ ਇੰਡੀਅਨ ਗਵਰਨਮੈਂਟ ਦਾ ਇਹ ਸੀਗਾ ਕਿ ਅਸੀਂ ਜਿਹੜਾ ਬਿਆਨ ਹੈ ਡੋਨਲਡ Trump ਦਾ, ਕਿਉਂਕਿ ਟਰੁੱਥ ਸੋਸ਼ਲ ਦੇ ਉੱਤੇ ਹੀ ਉਹਨਾਂ ਨੇ ਲਿਖਿਆ ਕਿ ਜਿਹੜਾ ਡੋਨਲਡ Trump ਦਾ ਬਿਆਨ ਆ, ਉਹ ਸਟੇਟਮੈਂਟ ਨੂੰ ਅਸੀਂ ਦੇਖ ਰਹੇ ਹਾਂ, ਉਹਦੇ ਰੈਪਰਕਸ਼ਨ ਜਾਂ ਉਹਦੇ ਕੀ ਹਿਸਾਬ ਕਿਤਾਬ ਹੋਣਾ, ਵੀ ਉਸ ਤੋਂ ਬਾਅਦ ਅਸੀਂ ਆਪਣਾ ਜੋ ਵੀ ਅਸੀਂ ਕਰਨਾ ਉਹ ਦੇਖਾਂਗੇ ਤੇ ਅਸੀਂ ਆਪਣੇ ਮੁਲਕ ਦੇ ਜਿਹੜੇ ਹਿੱਤ ਆ ਵੀ ਉਹਨਾਂ ਨੂੰ ਬਿਲਕੁਲ ਜਿਹੜਾ ਧਿਆਨ ਦੇ ਵਿੱਚ ਰੱਖਾਂਗੇ ਜਾਂ ਉਹਨਾਂ ਦੇ ਹਿਸਾਬ ਦੇ ਨਾਲ ਅਸੀਂ ਜੋ ਵੀ ਫੈਸਲਾ ਲੈਣਾ ਉਹ ਲਵਾਂਗੇ। ਸੋ ਪੱਚੀ ਪ੍ਰਤੀਸ਼ਤ Tarrif ਜਿਹੜਾ ਇੰਡੀਅਨ ਗੁੱਡਸ ਜਿਹੜੀਆਂ ਅਮਰੀਕਾ ਦੇ ਵਿੱਚ ਜਾਣਗੀਆਂ ਉਹਦੇ ਉੱਤੇ ਲਾਇਆ ਜਾਣਾ ਤੇ ਨਾਲੇ ਅਨਸਪੈਸੀਫਾਈਡ ਪੈਨਲਟੀ, ਇਹ ਹਜੇ ਪਤਾ ਨਹੀਂ ਕਿ ਪੈਨਲਟੀ ਜਿਹੜਾ ਜੁਰਮਾਨਾ ਉਹ ਕਿੰਨਾ ਲੱਗਣਾ ਜਿਹੜਾ India ਦੇ ਉੱਤੇ। ਸੋ ਇਹ President Trump ਨੇ ਪਹਿਲੀ ਅਗਸਤ ਤੋਂ ਉਹਨਾਂ ਨੇ ਕਿਹਾ, ਇਹ ਵੈਸੇ ਵੀ ਨਾ ਜਿਹੜਾ ਉਹ ਇੱਕ ਲਿਬਰੇਸ਼ਨ ਡੇ ਵਾਲੇ Tax ਸੀਗੇ ਜਿਹੜੇ ਇਹਨਾਂ ਨੇ ਆਪਣੇ ਉੱਥੇ ਵਾਈਟ ਹਾਊਸ ਦੀ ਰੋਜ਼ ਗਾਰਡਨ ਦੇ ਵਿੱਚ ਐਲਾਨ ਕੀਤਾ ਸੀ ਕਿ ਅਮਰੀਕਾ ਦੀ ਆਜ਼ਾਦੀ ਦਾ ਦਿਨ ਆ, ਉਹਦੇ ਵਿੱਚ ਜਿਹੜੇ Tax ਲਾਏ ਸੀਗੇ ਉਹਦਾ ਤੁਹਾਨੂੰ ਪਤਾ ਕਿ ਉਹਨਾਂ ਨੂੰ ਰੋਕ ਦਿੱਤਾ ਗਿਆ ਸੀਗਾ, ਉਹ ਰੋਕਿਆ ਹੋਇਆ ਸੀਗਾ ਬਸ ਇਹੀ ਜੁਲਾਈ ਇਕੱਤੀ ਤੱਕ ਹੀ। ਸੋ ਉਹ ਵੈਸੇ ਵੀ ਹੁਣ ਜਿਹੜੇ ਜਿਹੜੇ ਮੁਲਕਾਂ ਦੇ ਨਾਲ ਡੀਲ ਹੋ ਗਈ, ਤੈਅ ਪਾ ਗਈ, ਉਹਨਾਂ ਤੱਕ ਤਾਂ ਠੀਕ ਹੈ, ਅਦਰਵਾਈਜ਼ ਬਾਕੀ ਮੁਲਕਾਂ ਦੇ ਉੱਤੇ Tax ਜਿਹੜੇ ਆ ਉਹ ਲੱਗਣੇ ਹੀ ਸੀਗੇ। ਸੋ India ਦੇ ਉੱਤੇ ਪਰ ਇਹ ਹੁਣ ਇਸ ਕਰਕੇ ਵੀ ਆ ਕਿਉਂਕਿ ਇਹ ਵੀ ਲੋਕੀ ਇਸ ਇਸ ਚੀਜ਼ ਨਾਲ ਵੀ ਜੋੜ ਕੇ ਦੇਖ ਰਹੇ ਨੇ ਵੀ ਜਿਹੜਾ Operation Sindoor ਦੇ ਬਾਬਤ ਪ੍ਰਧਾਨ ਮੰਤਰੀ Modi ਨੇ ਬੜਾ ਸਿੱਧਾ ਕਹਿਤਾ ਕਿ ਸਾਨੂੰ ਕਿਸੇ ਲੀਡਰ ਦਾ ਕੋਈ ਫੋਨ ਫਾਨ ਨਹੀਂ ਆਇਆ, ਅਸੀਂ ਪਾਕਿਸਤਾਨ ਨੇ ਸਾਡੀਆਂ ਮਿੰਨਤਾਂ ਕੀਤੀਆਂ, India ਨੇ ਇਹ ਜੰਗ ਤਾਂ ਖਤਮ ਕੀਤੀ ਆ, ਅਮਰੀਕਾ ਦਾ ਲੈਣਾ ਦੇਣਾ ਕੋਈ ਨਹੀਂ। ਜੈ ਸ਼ੰਕਰ ਸਾਹਿਬ ਨੇ ਵੀ ਪਾਰਲੀਮੈਂਟ ਦੇ ਵਿੱਚ ਕਹਿਤਾ, Modi ਸਾਹਿਬ ਨੇ ਵੀ ਕਹਿਤਾ। ਸੋ ਇਸ ਕਰਕੇ ਸ਼ਾਇਦ ਇਸ ਗੱਲ ਦਾ ਗੁੱਸਾ ਵੀ ਹੋ ਸਕਦਾ। ਹਾਲਾਂਕਿ ਜੇ ਇਸ ਲੈਵਲ ਦਾ ਜਵਾਬ ਆਪੋਜੀਸ਼ਨ ਵਾਲੇ ਪ੍ਰਧਾਨ ਮੰਤਰੀ Modi ਤੋਂ ਜਾਂ ਭਾਜਪਾ ਤੋਂ ਚਾਹੁੰਦੇ ਸੀ ਕਿ ਉਹ ਪਾਰਲੀਮੈਂਟ ਦੇ ਵਿੱਚ ਖੜ ਕੇ ਇਹ ਕਹਿਣ ਕਿ Trump ਤੂੰ ਝੂਠ ਬੋਲਦਾ, ਉਦਾਂ ਦਾ ਜਵਾਬ ਤਾਂ ਨਹੀਂ ਦਿੱਤਾ। ਉਦਾਂ ਦਾ ਤਾਂ ਮੈਨੂੰ ਲੱਗਦਾ ਕਿਸੇ ਮੁਲਕ ਨੇ ਵੈਸੇ ਦੇਣਾ ਵੀ ਨਹੀਂ ਹੁੰਦਾ, ਉਹ ਤਾਂ ਐਵੇਂ ਚਲੋ ਆਪੋਜੀਸ਼ਨ ਵਾਲਿਆਂ ਦੀਆਂ ਇੱਕ ਸਿਆਸੀ ਕਹਿ ਲਓ ਕਿ ਸਵਾਲ ਹੁੰਦੇ ਆ, ਬਟ ਅਦਰਵਾਈਜ਼ ਜਿਹੜਾ ਪਰ ਕਿਉਂਕਿ ਡੋਨਲਡ Trump ਉਹਨਾਂ ਦਾ ਤੁਹਾਨੂੰ ਪਤਾ ਹੀ ਆ ਭਾਈ, ਉਹ ਗੁੱਸਾ ਕਰਨ ਲੱਗੇ ਵੀ ਮਿੰਟ ਹੀ ਲਾਉਂਦੇ ਆ ਉਹ। ਇਹਨਾਂ ਨੇ ਆਪਣੇ ਟਰੁੱਥ ਸੋਸ਼ਲ ਪਲੇਟਫਾਰਮ ਦੇ ਉੱਤੇ ਜਿਹੜੀਆਂ ਇਹ ਕੁਝ ਕੁ ਗੱਲਾਂ ਲਿਖੀਆਂ ਕਿ ਬਈ ਉਹਨਾਂ ਨੇ ਕਿਹਾ ਕਿ ਯਾਦ ਰੱਖਣਾ ਚਾਹੀਦਾ ਕਿ ਜਦੋਂ India ਸਾਡਾ ਦੋਸਤ ਆ, ਪਰ ਕਈ ਸਾਲਾਂ ਤੋਂ ਜਿਹੜਾ ਬਿਜ਼ਨਸ ਦੇ ਜੇਕਰ ਹਿਸਾਬ ਦੇ ਨਾਲ ਆਪਾਂ ਦੇਖੀਏ ਤਾਂ India ਦੇ ਜਿਹੜੇ ਟੈਰਿਫਸ ਆ, ਮਤਲਬ ਕਿ Tax ਆ ਜੋ ਵੀ, ਵੀ ਉਹ ਬਹੁਤ ਜ਼ਿਆਦਾ ਹਾਈ ਨੇ ਤੇ among the highest in the world, ਵੀ ਦੁਨੀਆ ਦੇ ਵਿੱਚੋਂ ਜਿਹੜੇ ਸਭ ਤੋਂ ਜ਼ਿਆਦਾ ਨੇ ਉਹਨਾਂ ਦੇ ਵਿੱਚੋਂ India ਦੇ ਜਿਹੜੇ Tarrif ਆਉਂਦੇ ਨੇ। ਸੋ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਇਹ ਵੀ ਕਿਹਾ ਕਿ India ਜਿਹੜਾ ਵੀ ਜਦੋਂ ਸਾਰੀ ਦੁਨੀਆ ਚਾਹੁੰਦੀ ਆ ਕਿ Russia ਯੂਕਰੇਨ ਦੇ ਅੰਦਰ ਕਿਲਿੰਗ ਬੰਦ ਕਰੇ, ਉਸ ਸਮੇਂ India ਜਿਹੜਾ ਉਹ ਉੱਥੋਂ ਐਨਰਜੀ ਖਰੀਦਦਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮਿਲਟਰੀ ਇਕਵਿਪਮੈਂਟ ਵੀ ਜਿਹੜਾ ਉਹ ਜਿਹੜਾ Russia ਤੋਂ ਖਰੀਦਦਾ। ਸੋ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਸੋ ਇਸ ਕਰਕੇ India ਦੇ ਉੱਤੇ ਪਹਿਲੀ ਅਗਸਤ ਤੋਂ ਪੱਚੀ ਪ੍ਰਤੀਸ਼ਤ Tarrif ਲੱਗਣਾ ਤੇ ਨਾਲ ਦੀ ਨਾਲ ਜਿਹੜਾ ਜੁਰਮਾਨਾ ਵੀ, ਪੈਨਲਟੀ ਵੀ ਲੱਗਣੀ ਆ ਪਹਿਲੀ ਅਗਸਤ ਪਹਿਲੀ ਤੋਂ। ਤੇ ਬਾਕੀ ਫਿਰ ਉਹਨਾਂ ਨੇ ਆਪਣੇ ਜਿਹੜੇ ਮੈਗਾ ਸਪੋਰਟਰਸ ਆ, ਉਹਨਾਂ ਦਾ ਧੰਨਵਾਦ ਕੀਤਾ। ਹੁਣ ਵੈਸੇ ਜੀ India ਦਾ ਤੇ ਜਿਹੜਾ ਅਮਰੀਕਾ ਦਾ ਕਾਫੀ Trade ਆ, ਪਰ ਅਮਰੀਕਾ ਦਾ India ਦੇ ਨਾਲ ਪੰਤਾਲੀ ਪੁਆਇੰਟ ਅੱਠ ਬਿਲੀਅਨ ਡਾਲਰ ਦਾ ਜਿਹੜਾ ਉਹ Trade ਡੈਫਿਸਿਟ ਆ। ਸੋ ਉਹ ਜਿਹੜਾ ਖੱਪਾ ਆ, ਉਹਨੂੰ ਪੂਰਾ ਕਰਨ ਦੇ ਵੀ ਡੋਨਲਡ Trump ਹੁਣੀ ਜਿਹੜਾ ਉਹਨਾਂ ਦੀ ਕੋਸ਼ਿਸ਼ ਆ, ਇਹ ਬਾਕੀ ਮੁਲਕਾਂ ਦੇ ਨਾਲ ਵੀ ਇਸੇ ਤਰੀਕੇ ਨਾਲ ਹੈ। ਪਰ ਇਹਨੂੰ ਕਈ ਲੋਕ ਆਰਥਿਕ ਮਾਰ ਇਹ ਵੀ ਦੇਖਦੇ ਨੇ ਵੀ that's not ਬਹੁਤ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ। ਹੁਣ ਜ਼ਰੂਰੀ ਨਹੀਂ ਕਿ ਤੁਸੀਂ India ਦੀਆਂ ਸਾਰੀਆਂ ਚੀਜ਼ਾਂ Import ਕਰੋ ਉੱਥੇ ਜਾਂ ਅਮਰੀਕਾ ਸਾਰੀਆਂ ਕਰੇ, ਵੀ ਕਈ ਵਾਰੀ ਇਹ ਆਮ ਤੌਰ ਤੇ ਡੈਫਿਸਿਟ ਹੁੰਦੇ ਆ ਇਸ ਤਰੀਕੇ ਨਾਲ। ਸੋ India ਦਾ ਤੇ ਅਮਰੀਕਾ ਦਾ ਵੀ, ਇਹਨਾਂ ਦਾ ਅਮਰੀਕਾ ਦਾ India ਦੇ ਨਾਲ ਕਾਫੀ ਡੈਫਿਸਿਟ ਆ। ਇਹ ਗੱਲ ਕਾਫੀ ਆਉਂਦੀ ਆ ਕਿ ਅਮਰੀਕਾ ਵਾਲੇ ਜਿਹੜਾ India ਦੇ ਫਾਰਮਿੰਗ ਜਿਹੜੀ ਆ ਨਾ, ਉਧਰਲੇ ਪਾਸੇ ਨੂੰ ਜਾਣਾ ਚਾਹੁੰਦੇ ਨੇ, ਫਾਰਮਿੰਗ ਵਾਲੇ, ਖੇਤੀਬਾੜੀ ਵਾਲੇ ਪਾਸੇ ਨੂੰ, ਜਿਹਨੂੰ ਕਿ India ਪ੍ਰੋਟੈਕਟ ਕਰਦਾ ਹੁਣ। ਸੋ ਉਹਨਾਂ ਦੇ ਵੱਲੋਂ ਬੜੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਇਸ ਡੀਲ ਦੇ ਬਾਬਤ, ਤੇ ਉਹਨਾਂ ਨੇ ਹੁਣ ਵੀ ਇਹ ਗੱਲ ਕਹੀ ਆ ਕਿ ਅਸੀਂ ਆਪਣੇ ਫਾਰਮਿੰਗ ਸੈਕਟਰ, ਜੋ ਕਿ India ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਵੀ ਅਸੀਂ ਉਹਨੂੰ ਪ੍ਰੋਟੈਕਟ ਕਰਾਂਗੇ। ਅੱਛਾ, ਹਾਲੀਆ ਕੁਝ ਸਮੇਂ ਤੱਕ India ਤੇ ਯੂਐਸ ਜਿਹੜਾ ਵੀ ਯੂਐਸ ਜਿਹੜਾ India ਦਾ ਲਾਰਜੈਸਟ ਟ੍ਰੇਡਿੰਗ ਪਾਰਟਨਰ ਸੀਗਾ, ਇਹ ਬਾਇਲੇਟਰਲ Trade ਜਿਹੜਾ ਦੋਹਾਂ ਮੁਲਕਾਂ ਦੇ ਦਰਮਿਆਨ ਵਪਾਰ ਹੁੰਦਾ, ਉਹ ਇੱਕ ਸੌ ਨੱਬੇ ਬਿਲੀਅਨ ਡਾਲਰ ਤੱਕ ਪਹੁੰਚ ਗਿਆ ਸੀ ਵੀਹ ਸੌ ਚੌਵੀ ਦੇ ਅੰਦਰ, ਜਦਕਿ Trump ਅਤੇ Modi ਸਾਹਿਬ ਦੋਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਇਸ ਨੂੰ ਇਦੋਂ ਵੀ ਦੁੱਗਣਾ, ਮਤਲਬ ਕਿ ਪੰਜ ਸੌ ਬਿਲੀਅਨ ਡਾਲਰ ਤੱਕ ਭਾਰਤ ਤੇ ਅਮਰੀਕਾ ਦਾ ਵਪਾਰ ਲੈ ਕੇ ਜਾਣਾ, ਜਿਹੜਾ ਪੰਜ ਸੌ ਬਿਲੀਅਨ ਡਾਲਰ ਤੱਕ। ਇਸੇ ਕਰਕੇ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਭਾਈ ਤੁਹਾਡੀ ਯਾਰੀ ਦੋਸਤੀ ਦਾ ਚੰਗਾ ਖਾਮਿਆਜਾ ਭੁਗਤਣਾ ਪਿਆ ਭਾਰਤ ਨੂੰ, ਜਿਹੜਾ ਅਮਰੀਕਾ ਵਾਲੇ ਸਾਡੇ ਉੱਤੇ Tarrif ਲਾ ਰਹੇ ਨੇ। ਸੋ ਖੈਰ, India ਦੇ ਵੱਲੋਂ ਕੋਸ਼ਿਸ਼ਾਂ ਤਾਂ ਕੀਤੀਆਂ ਗਈਆਂ। India ਨੇ ਆਲਰੇਡੀ ਜਿਹੜਾ ਕਈ ਚੀਜ਼ਾਂ ਦੇ ਉੱਤੇ, ਜਿਵੇਂ ਬਰਬੋਨ ਵਿਸਕੀ ਆ ਤੇ ਕੁਝ ਮੋਟਰਸਾਈਕਲਸ ਨੇ, ਇਹਨਾਂ ਦੇ ਉੱਤੇ Tarrif ਘੱਟ ਵੀ ਕੀਤੇ ਨੇ। ਐਂਡ ਬਟ ਸਟਿਲ ਜਿਹੜਾ ਕਿਉਂਕਿ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਜਿਹੜਾ ਯੂਐਸ ਦਾ India ਦੇ ਨਾਲ ਪੰਤਾਲੀ ਬਿਲੀਅਨ ਡਾਲਰ ਦਾ Trade ਡੈਫਿਸਿਟ ਆ, ਵਪਾਰ ਦਾ ਜਿਹੜਾ ਇਹ ਖੱਪਾ ਹੈ, ਸੋ ਇਹਨੂੰ Trump ਸਾਹਿਬ ਇਹਨੂੰ ਪੂਰਾ ਕਰਨ ਦੇ ਲਈ ਪਹਿਲਾਂ ਉਹ ਜਦੋਂ ਆਏ ਸੀਗੇ, ਅੱਛਾ, ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਕਿਹਾ ਕਿ India ਵਾਲੇ ਤਾਂ ਬੜੇ ਸਖਤ ਆ ਭਾਈ ਆਪਣੇ ਵਪਾਰ ਤੇ ਇਹਨਾਂ ਟੈਕਸਾਂ ਟੁਕਸਾਂ ਨੂੰ ਲੈ ਕੇ, ਤੇ ਪਰ ਅਮਰੀਕਾ ਦੇ ਨਾਲ ਹੁਣ ਜਦੋਂ ਮੈਂ ਆ ਗਿਆ ਨਾ, ਅਮਰੀਕਾ ਦੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਤੇ ਖੈਰ ਹੁਣ ਇਹ ਤਾਂ ਬਾਅਦ ਦੀ ਗੱਲ ਆ, ਧੱਕਾ ਅਮਰੀਕਾ ਵਾਲੇ ਕਰਦੇ ਆ ਕਿ India ਵਾਲੇ ਕਰਦੇ ਆ ਜਾਂ ਕੋਈ ਦੁਨੀਆ ਕਰਦੀ ਜਾਂ ਦੁਨੀਆ ਦੇ ਅਮਰੀਕਾ ਵਾਲੇ ਕਰਦੇ ਆ। ਸੋ ਖੈਰ, ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਦਿਓ। ਬਹੁਤ ਧੰਨਵਾਦ।